ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ, ਹਨਾ। ਅਸੀਂ ਵੀ ਘੈਂਟ ਹੀ ਹਾਂ ਜਿਹੜੇ ਵੀਡੀਓ ਲੈ ਕੇ ਆ ਚੁੱਕੇ ਹਾਂ। ਪਹਿਲਾਂ ਤਾਂ ਜੀ ਹੱਥ ਜੋੜ ਕੇ ਸਾਰਿਆਂ ਨੂੰ ਮਾਫੀ ਆ, ਹਨਾ, ਕਿਉਂਕਿ ਮੈਂ ਵੀਡੀਓ ਨਹੀਂ ਬਣਾਈ। ਮੈਨੂੰ ਲੱਗਦਾ ਪਾਈ ਨੂੰ ਵੀ 14 ਤੋਂ 15 ਦਿਨ ਦੇ ਵਿੱਚ ਵਿੱਚ ਟਾਈਮ ਹੋ ਚੁੱਕਿਆ, ਹਨਾ। ਅੱਜ ਭੈਣੋ ਮੈਂ ਬਹੁਤ ਹੀ ਸਪੈਸ਼ਲ ਵੀਡੀਓ ਲੈ ਕੇ ਆਈ ਹਾਂ, ਹਨਾ। ਪਹਿਲਾਂ ਤਾਂ ਯਾਰ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਨਾ, ਤੁਸੀਂ ਮੈਨੂੰ ਇੰਨਾ ਮਿਸ ਕੀਤਾ, ਇੰਨੇ ਫੋਨ ਕੀਤੇ, ਇੰਨੇ WhatsApp ਤੇ ਮੈਸੇਜ ਕੀਤੇ, ਹਨਾ ਭੈਣਾਂ ਨੇ। ਇੰਸਟਾ ਤੇ ਵੀ DM ਆਏ ਮੈਨੂੰ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ। ਮੈਂ ਥੋੜਾ ਜਿਹਾ ਬਿਜੀ ਸੀ। ਬਿਜੀ ਕਿੱਥੇ ਸੀ ਉਹ ਤਾਂ ਨਹੀਂ ਮੈਂ ਦੱਸ ਸਕਦੀ, ਬਟ ਕੋਈ ਨਹੀਂ, ਕਦੇ ਟਾਈਮ ਆਊਗਾ ਜ਼ਰੂਰ ਆਪਾਂ ਸ਼ੇਅਰ ਕਰਾਂਗੇ, ਹਨਾ, ਇੰਨੀਆਂ ਜ਼ਿਆਦਾ ਡੂੰਘੀਆਂ ਗੱਲਾਂ ਵੀ। ਹਾਂਜੀ ਭੈਣੋ, ਅੱਜ ਮੈਂ ਵੀਡੀਓ ਲੈ ਕੇ ਆਈ ਹਾਂ ਤੁਹਾਡੇ ਲਈ। ਆਪਣੇ ਕੋਲੇ ਨਾਪ ਹੈਗਾ 25 ਇੰਚ ਬ੍ਰੈਸਟ ਆ, ਸ਼ਾਇਦ 23.5 ਇੰਚ ਕਮਰ ਹੋਣੀ ਆ ਤੇ 26.5 27 ਇੰਚ ਹਿੱਪ ਹੋਣੀ ਆ, ਠੀਕ ਹੈ। ਇਹਦੀ ਪ੍ਰੋਪਰ ਕਟਿੰਗ, ਤੀਰਾ ਕਿਵੇਂ ਕੱਢਣਾ, ਗਲਾ ਕਿੰਨਾ ਲੈਣਾ, ਕਿੰਨੇ ਤੇ ਪਲੇਟ ਪਾਉਣੀ ਆ, ਸਾਰੀ ਡਿਟੇਲ ਮੈਂ ਦੇਣ ਲੱਗੀ ਆ ਇਹਦੇ ਵਿੱਚ। ਤੇ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਕਟਿੰਗ ਤੇ ਸਟਿਚਿੰਗ ਦੋਨੋਂ ਪਾਰਟ ਇੱਕ ਹੀ ਵੀਡੀਓ ਚ ਆਉਣਗੇ ਜੀ। ਓਕੇ ਜੀ, ਧੰਨਵਾਦ। ਜੇ ਤੁਹਾਨੂੰ ਮੇਰੀ ਵੀਡੀਓ ਘੈਂਟ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਓਕੇ, ਬੈਕ ਵਾਲਾ ਗਲਾ ਹੈਗਾ ਜੀ 6 ਇੰਚ ਲੈਂਥ ਆ, ਠੀਕ ਹੈ। ਤੇ ਫਰੰਟ ਵਾਲਾ ਜਿਹੜਾ ਗਲਾ ਹੈਗਾ ਉਹਦੀ ਲੈਂਥ ਹੈਗੀ ਹੈ 7 ਇੰਚ, 7 ਇੰਚ ਲੈਂਥ ਆ ਤੇ 3 ਇੰਚ ਚੌੜਾਈ ਹੈ ਗਲੇ ਦੀ, ਹਨਾ। ਤੇ ਪਹਿਲਾਂ ਆਪਾਂ ਨਾਪ ਨੋਟ ਕਰ ਲਈਏ। ਜਿਹੜੀਆਂ ਜਿਹੜੀਆਂ ਭੈਣਾਂ ਦਾ ਇਹ ਨਾਪ ਹੈਗਾ ਤੁਸੀਂ ਨੋਟ ਕਰ ਲਿਓ ਜੀ। 25.5 ਇੰਚ, 25.5 ਇੰਚ ਹੈਗਾ ਆਪਣੇ ਕੋਲ। ਇੱਕ ਆ ਚਾਕ ਨੂੰ ਪਤਾ ਨਹੀਂ ਕੀ ਹੋ ਜਾਂਦਾ। 25.5 ਇੰਚ ਹੈਗੀ ਹੈ ਜੀ ਆਪਣੇ ਕੋਲ ਬ੍ਰੈਸਟ ਤੇ 23 ਇੰਚ ਹੈਗੀ ਆਪਣੇ ਕੋਲੇ ਕਮਰ, ਆਹ ਕੀ 43 ਪਤਾ, ਤੇ 23 ਇੰਚ ਹੈਗੀ ਆਪਣੇ ਕੋਲੇ ਕਮਰ ਤੇ ਜਿਹੜੀ ਹਿੱਪ ਹੈਗੀ ਉਹ ਆਪਣੇ ਕੋਲ ਹੈਗੀ ਹੈ ਜੀ 27 ਇੰਚ, ਠੀਕ ਹੈ। ਇਹ ਲਾਈਨਿੰਗ ਵਾਲਾ ਆਪਣਾ ਸੂਟ ਆ। ਆਪਾਂ ਕੀ ਕਰਨ ਲੱਗੇ ਆ, ਪਹਿਲਾਂ ਆਪਾਂ ਲਾਈਨਿੰਗ ਦੀ ਕਟਿੰਗ ਕਰਾਂਗੇ। ਹੁਣ ਆਪਾਂ ਇਹਨਾਂ ਦਾ ਕੱਢਣਾ ਤੀਰਾ। ਹੁਣ ਜੇ ਵੈਸੇ ਮੈਂ ਉਹਨਾਂ ਦਾ ਤੀਰਾ ਮਿਣਿਆ ਨਹੀਂ ਹਜੇ, ਮੈਂ ਦੇਖਦੀ ਆ, ਨਾ ਹੀ ਮੈਂ ਮਿਣਾ। ਗਲੇ ਦੀ ਚੌੜਾਈ ਰੱਖਣੀ ਆ ਆਪਾਂ 3 ਇੰਚ, ਠੀਕ ਹੈ, ਕਿਉਂਕਿ ਉਹ ਹੈਲਦੀ ਨਾਪ ਆ, 25.5 ਇੰਚ ਬ੍ਰੈਸਟ ਆ ਉਹਨਾਂ ਦੀ। ਉਸ ਤੋਂ ਬਾਅਦ ਜਿਹੜੀ ਆਹ ਵਾਲੀ ਚੀਜ਼ ਹੈ, ਇਹ ਮੋਢਾ, ਇਹ ਵੀ ਇਹਨਾਂ ਦਾ ਆਪਾਂ 3 ਹੀ ਰੱਖਾਂਗੇ, ਠੀਕ ਹੈ। ਕੁਛ ਐਕਸਟਰਾ ਹੋ ਗਿਆ, ਪੌਣਾ ਇੰਚ ਹੋਰ ਲੈ ਲਓ। ਆਪਣੇ ਕੋਲੇ ਮੋਢਾ ਇਹ ਤੀਰਾ ਆ ਰਿਹਾ ਇਹਨਾਂ ਦਾ 7 ਇੰਚ ਨਿਕਲ ਗਿਆ ਨਾ। ਹੁਣ ਤੁਹਾਨੂੰ ਸਮਝ ਆਈ ਹੈ ਵੀ ਪਹਿਲਾਂ ਆਪਾਂ ਗਲੇ ਦੀ ਚੌੜਾਈ ਦਾ ਨਿਸ਼ਾਨ ਲਾ ਲੈਣਾ, ਜੇ ਤੁਸੀਂ ਮੇਰੇ ਹਿਸਾਬ ਨਾਲ ਕਟਿੰਗ ਕਰ ਰਹੇ ਹੋ ਤਾਂ। ਤੇ ਜੇ ਤੁਸੀਂ ਮੇਰੇ ਹਿਸਾਬ ਨਾਲ ਕਟਿੰਗ ਨਹੀਂ ਕਰ ਰਹੇ ਹੋ, ਹਨਾ, ਮੈਂ ਤੁਹਾਨੂੰ ਦੋ ਤਰੀਕੇ ਨਾਲ ਤੀਰਾ ਕੱਢਣਾ ਦੱਸਦੀ ਹਾਂ। ਪਹਿਲਾਂ ਤੁਸੀਂ ਕਰੋ ਗਲੇ ਦੀ ਚੌੜਾਈ ਦਾ ਨਿਸ਼ਾਨ ਲਾ ਲਓ, ਫਿਰ ਉਸ ਤੋਂ ਬਾਅਦ ਜਿੰਨਾ ਕਸਟਮਰ ਦਾ ਵਾਲਾ ਮੋਢਾ ਹੁੰਦਾ ਉੱਪਰੋਂ ਉਹਦਾ ਦੇਖ ਲਓ ਉਹ ਕਿੰਨੇ ਇੰਚ ਹੈ, 2.5 ਇੰਚ ਹੈ ਜਾਂ 3 ਇੰਚ ਹੈ। ਇਹਨਾਂ ਦਾ ਹੈਗਾ 3 ਇੰਚ ਤੇ ਕੁਛ ਮੈਂ ਐਕਸਟਰਾ ਰੱਖਿਆ, ਠੀਕ ਹੈ, ਕਿਉਂਕਿ ਸੀਣਾ ਵਗੈਰਾ ਦੇ ਵਿੱਚ ਆਪਾਂ ਦੇ ਦਿੰਦੇ ਹੁੰਦੇ ਹਾਂ। ਹੁਣ ਮੇਰੇ ਕੋਲ ਆ ਰਿਹਾ 7, ਤੇ ਜੇ ਮੈਂ ਇਹ ਇਦਾਂ ਨਾ ਕੱਢਦੀ, ਮੈਂ ਸਿੱਧਾ ਹੀ ਰੱਖਣਾ ਸੀ, ਬ੍ਰੈਸਟ ਦੇਖਣੀ ਸੀ, ਸੌਰੀ 25 ਇੰਚ, ਤਾਂ ਮੈਂ 7 7 ਦਾ ਹੀ ਬਾਕਸ ਬਣਾ ਲੈਣਾ ਸੀ, ਠੀਕ ਹੈ। ਹੁਣ ਤੁਸੀਂ ਇਹ ਦੇਖੋ, ਆਪਾਂ 7 ਇੰਚ ਤੇ ਨਿਸ਼ਾਨ ਲਾ ਲਿਆ, ਇੱਥੇ ਨਿਸ਼ਾਨ ਲੱਗ ਚੁੱਕਿਆ।
ਤੇ ਇਹ ਜਿਹੜਾ ਡਾਊਨ ਰੱਖਿਆ, ਮੈਂ 0.75 ਇੰਚ ਰੱਖਿਆ ਫਰੰਟ ਵਾਲਾ ਪੱਲਾ ਬੈਕ ਨਾਲੋਂ, ਤੇ 7 ਹੀ ਮੈਂ ਨੀਚੇ ਨੂੰ ਲਾਉਂਗੀ। ਤੇ ਜਿਹੜੇ ਨੀਚੇ ਵਾਲੇ ਬਾਕਸ ਦੀ ਚੌੜਾਈ ਹੋਊਗੀ ਉਹ ਮੈਂ ਘੱਟ ਕਰ ਦੂੰਗੀ। ਜੇ ਇੱਥੋਂ ਮੈਂ ਇਹਦੀ 7 ਲੈਤੀ ਆ ਤਾਂ ਇੱਥੋਂ ਮੈਂ ਰੱਖੂੰਗੀ ਜੀ 6.5 ਇੰਚ, ਠੀਕ ਹੈ। ਤੇ ਜਦੋਂ ਆਪਾਂ 7 ਲੈਣਾ ਨਾ, ਉਹ ਬੈਕ ਵਾਲੇ ਪੱਲੇ ਤੋਂ ਲੈਣਾ, ਨਾ ਕਿ ਫਰੰਟ ਵਾਲੇ ਪੱਲੇ ਤੋਂ। ਤੇ ਬ੍ਰੈਸਟ ਹੈਗੀ 25 ਇੰਚ, 25.5 ਆ, ਆਪਾਂ 25 ਹੀ ਰੱਖਾਂਗੇ ਇੱਕ ਵਾਰ, ਠੀਕ ਹੈ। ਹੁਣ ਤੁਸੀਂ ਇਹ ਦੇਖੋ ਵੀ ਹੁਣ ਇਹਨਾਂ ਦਾ ਜਿਹੜਾ ਬੈਕ ਵਾਲਾ ਪੱਲਾ ਗਾ, ਮੋਢਾ, ਉਹਦੀ ਆਪਾਂ ਕਾਟ ਕਿੰਨੇ ਇੰਚ ਤੇ ਪਾਉਣੀ ਆ, ਠੀਕ ਹੈ। ਹੁਣ ਪਹਿਲਾਂ ਮੈਂ ਬੈਕ ਵਾਲਾ ਗਲਾ ਬਣਾ ਲਵਾਂ ਜੀ। ਬੈਕ ਵਾਲਾ ਗਲਾ ਹੈਗਾ 6 ਇੰਚ ਤੇ ਆਪਾਂ ਰੱਖਾਂਗੇ 6.5 ਇੰਚ, ਠੀਕ ਹੈ। ਇੱਥੇ ਆ ਗਿਆ ਬੈਕ ਵਾਲਾ ਗਲਾ, ਆ ਗਿਆ ਨਾ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਦੇਖਾਂਗੇ ਵੀ ਇਹਨਾਂ ਦੀ ਆ ਰਹੀ ਹੈ ਬ੍ਰੈਸਟ, ਇੱਥੇ ਆ ਰਹੀ ਹੈ 25 ਇੰਚ। ਪਹਿਲਾਂ ਮੈਂ ਵੀਡੀਓ ਦੇਖ ਲਾਂ ਬਣ ਰਹੀ ਹੈ, ਸਹੀ ਬਣ ਰਹੀ ਆ। ਆ ਗਿਆ 25 ਇੰਚ ਆ ਗਿਆ ਇੱਥੋਂ, ਠੀਕ ਹੈ। ਹੁਣ ਆਪਾਂ ਜਿਹੜੀ ਬੈਕ ਵਾਲੇ ਪੱਲੇ ਦੀ ਕਾਟ ਆ ਉਹ ਆਪਾਂ ਕਿੰਨੀ ਪਾਉਣੀ ਹੈ। ਜਿਹੜਾ ਬੈਕ ਵਾਲਾ ਗਲਾ ਗਾ ਉਹ ਆ ਗਿਆ ਇੱਥੇ, ਠੀਕ ਹੈ, ਇੱਥੇ ਆ ਗਿਆ। ਹੁਣ ਆਪਾਂ ਨੂੰ ਇੰਨੀ ਕੁ ਜਗ੍ਹਾ ਬਹੁਤ ਹੈ, ਆਪਾਂ ਆਈਡੀਆ ਲਾ ਲੈਣਾ। ਜੇ ਤੁਸੀਂ ਆਈਡੀਆ ਦੇ ਹਿਸਾਬ ਨਾਲ ਕੱਟਣਾ, ਜੇ ਤੁਸੀਂ ਨਹੀਂ ਆਈਡੀਆ ਦੇ ਹਿਸਾਬ ਨਾਲ ਕੱਟਣਾ ਤਾਂ ਯਾਰ ਜੇ ਬੈਕ ਵਾਲਾ ਗਲਾ ਡੀਪ ਆ, ਠੀਕ ਹੈ, ਮੈਂ ਤੁਹਾਨੂੰ ਸਿੱਧਾ ਸਿੱਧਾ ਦੱਸਾਂ, ਤੁਸੀਂ ਇਹਨੂੰ 2.75 ਰੱਖ ਦਿਓ ਜੇ ਬੈਕ ਵਾਲਾ ਗਲਾ ਡੀਪ ਆ ਤਾਂ। ਇੱਥੋਂ ਇਹਨੂੰ ਆਪਾਂ ਇੱਦਾਂ ਲਿਜਾ ਕੇ ਫਿਰ ਇਹਦੇ ਨਾਲ ਐਵੇਂ ਕਰਕੇ ਮਿਲਾ ਦੇਵਾਂਗੇ, ਠੀਕ ਹੈ। ਤੇ ਹੁਣ ਤੁਸੀਂ ਮੋਢਾ ਦੇਖ ਲਓ, ਜਿਵੇਂ ਕਿ ਮੇਰੇ ਕਸਟਮਰ ਦਾ ਮੋਢਾ ਆ ਰਿਹਾ ਜੀ। ਫਰੰਟ ਵਾਲੇ ਪੱਲੇ ਦੀ ਕਾਟ ਪਾਉਣੀ ਆਪਾਂ ਅੱਧੇ ਇੰਚ ਦੀ। ਅੱਜ ਮੈਂ ਵੀਡੀਓ ਮੈਨੂੰ ਲੱਗਦਾ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਬਣਾ ਰਹੀ ਹਾਂ, ਕਿਉਂਕਿ ਮੈਂ ਥੋੜਾ ਜਿਹਾ ਉਲਝ ਗਈ ਸੀਗੀ। ਆ ਦੇਖੋ, ਜਿਹੜਾ ਉਹਨਾਂ ਦਾ ਹੈਗਾ ਆਪਣਾ ਮੋਢਾ ਬਾਂਹ ਦਾ, ਉਹ ਹੈਗਾ ਉਹਨਾਂ ਦਾ 11 ਇੰਚ, ਠੀਕ ਹੈ। ਮੇਰੇ ਕੋਲ ਆ ਆ ਰਿਹਾ ਜੀ ਇੱਥੋਂ ਖਿੱਚ ਕੇ ਪੂਰਾ 12 ਇੰਚ ਆ ਰਿਹਾ। ਕੁਛ ਆਪਾਂ ਪਲੇਟਾਂ 'ਚ ਦੇਵਾਂਗੇ ਕਿਉਂਕਿ ਇਹਨਾਂ ਦੀ ਜਿਹੜੀ ਪਲੇਟ ਆ ਉਹ 1 ਇੰਚ ਦੀ ਪਊਗੀ। ਹੁਣ ਜੇ ਤਾਂ ਇਹ ਮੈਨੂੰ ਕਹਿ ਕੇ ਜਾਂਦੇ ਵੀ ਸਾਨੂੰ ਬਿਨਾਂ ਬਰਾ ਤੋਂ ਫਿਟਿੰਗ ਚਾਹੀਦੀ ਹੈ, ਤਾਂ ਆਪਾਂ ਇਹਨਾਂ ਦੀ ਪਲੇਟ ਲੈਣੀ ਸੀ ਜੀ 13 ਇੰਚ ਤੇ। ਇਹਨਾਂ ਨੇ ਕਿਹਾ ਵੀ ਨਹੀਂ, ਅਸੀਂ ਸਾਰੀ ਪ੍ਰੋਪਰ ਰੈਡੀ ਹੋਣਾ, ਤਾਂ ਆਪਾਂ ਲਾਵਾਂਗੇ 12.5 ਇੰਚ ਤੇ। ਇਹਨਾਂ ਦੀ ਪਲੇਟ ਤਿਆਰ ਹੈਗੀ ਆ, 12 ਤੇ ਪਾਵਾਂਗੇ ਆਪਾਂ, ਠੀਕ ਹੈ। ਤੇ ਚੌੜਾਈ 4 ਇੰਚ ਤੇ ਰੱਖੋ, 4 ਇੰਚ ਚੌੜਾਈ ਹੋ ਗਈ ਆ। ਲੰਮੀ ਪਲੇਟ ਦਾ ਨਿਸ਼ਾਨ ਲਾ ਕੇ ਹੁਣ ਆਪਾਂ ਲਾਵਾਂਗੇ ਸਾਈਡ ਵਾਲੀ ਪਲੇਟ ਦਾ ਨਿਸ਼ਾਨ। ਜਿਹੜੀ ਸਾਈਡ ਵਾਲੀ ਪਲੇਟ ਆ ਉਹ ਆਪਾਂ ਲਾਵਾਂਗੇ ਜਿਹੜਾ ਸੈਂਟਰ ਹੁੰਦਾ, ਸੈਂਟਰ ਤੋਂ ਇੱਕ ਸੂਤ ਨੀਚੇ, ਠੀਕ ਹੈ। ਆਹ ਪਲੇਟ ਦਾ ਗੈਪ ਕਿੰਨਾ ਰੱਖਾਂਗੇ ਜੀ ਆਪਾਂ? 2.5 ਇੰਚ ਉੱਪਰ ਵਾਲੀ ਦਾ, ਠੀਕ ਹੈ। ਆਹ ਪਲੇਟ ਇਹਨਾਂ ਦੇ ਸਟ੍ਰੇਟ ਜੀ ਆਊਗੀ ਤੇ ਇੱਥੋਂ ਰੱਖਾਂਗੇ ਆਪਾਂ 1.75 ਇੰਚ, ਠੀਕ ਹੈ। ਫਿਰ ਨੀਚੇ ਨੂੰ ਲੈਂਥ ਦਾ ਨਿਸ਼ਾਨ ਲਾ ਲਵੋ, 3.5 ਆ ਗਿਆ। ਤੇ ਇੱਥੋਂ ਆਪਾਂ ਲਾਵਾਂਗੇ ਜਿਹੜਾ ਆਪਾਂ 3.5 ਦਾ ਨਿਸ਼ਾਨ ਲਾਇਆ ਉਹ ਤੋਂ 1 ਇੰਚ ਉੱਪਰ।
ਹੁਣ ਆਪਾਂ ਜਿਹੜੀ ਪਲੇਟ ਦੀ ਲੈਂਥ ਆ ਉਹ ਆਪਾਂ ਲਾਉਣੇ ਆ 7 ਇੰਚ। ਮੈਨੂੰ ਐ ਸੀ ਪਤਾ ਨਹੀਂ ਵੀਡੀਓ ਸਹੀ ਵੀ ਬਣ ਰਹੀ ਹੈ ਕਿ ਨਹੀਂ ਬਣ ਰਹੀ, ਕਿਉਂਕਿ ਅੱਜ ਨਵਾਂ ਉਹ ਲਾਇਆ ਨਾ ਮੈਂ ਬੰਦਾ। ਹੁਣ ਆਪਾਂ ਕੀ ਕਰਨਾ, ਆਪਾਂ ਇਹਦੀ ਕਟਿੰਗ ਕਰ ਦੇਣੀ ਹੈ। ਪਹਿਲਾਂ ਆਪਾਂ ਲਾਈਨਿੰਗ ਦੀ ਕਟਿੰਗ ਕਰਨੀ ਹੈ, ਠੀਕ ਹੈ। ਪਹਿਲਾਂ ਜਿਹੜੇ ਆਪਾਂ ਬੈਕ ਵਾਲੇ ਪੱਲੇ ਦੀ ਕਾਟ ਪਾਈ ਉਹ ਆਪਾਂ ਦੋਨੇ ਇਕੱਠੇ ਕੱਟ ਦੇਣੇ ਹੁੰਦੇ, ਫਿਰ ਉਸ ਤੋਂ ਬਾਅਦ ਆਪਾਂ ਫਰੰਟ ਵਾਲੇ ਪੱਲੇ ਦੀ ਕਾਟ ਪਾ ਦੇਣੀ ਹੈ। ਯਾਰ ਮੈਨੂੰ ਸਮਝ ਨਹੀਂ ਆਉਂਦੀ ਪਾਪਾ ਗਰਮੀ ਕਿਉਂ ਨਹੀਂ ਘਟਾ ਰਿਹਾ, ਪਤਾ ਨਹੀਂ ਇਹਨੇ ਮੇਰੇ ਕੋਲੋਂ ਹੀ ਲੈਣਾ ਕੁਛ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾ ਲਈਏ, ਫਿਰ ਉਸ ਤੋਂ ਬਾਅਦ ਆਪਾਂ ਮੇਨ ਫੈਬਰਿਕ ਤੇ ਇਹਦੀ ਕਟਿੰਗ ਕਿਵੇਂ ਕਰਨੀ ਆ ਉਹ ਆਪਾਂ ਤੁਹਾਨੂੰ ਦੱਸਾਂਗੇ ਅੱਗੇ ਜਾ ਕੇ, ਤੇ ਕਿਵੇਂ ਸਹੀ ਆਊਗਾ। ਫੈਬਰਿਕ ਦੀ ਕਟਿੰਗ ਕਰਨ ਵੇਲੇ ਆਪਾਂ ਨੂੰ ਕੀ ਕਰਨਾ ਪੈਂਦਾ ਜੀ, ਆਪਾਂ ਨੂੰ ਪ੍ਰੈਸ ਕੋਲੇ ਰੱਖਣੀ ਪੈਂਦੀ ਹੈ, ਠੀਕ ਹੈ। ਪ੍ਰੈਸ ਕੋਲ ਰੱਖ ਕੇ ਆਪਾਂ ਪ੍ਰੋਪਰ ਇਹਦੀ ਕਰੀਜ਼ ਬਣਾ ਲੈਣੀ ਹੈ। ਜਿਵੇਂ ਇਹ ਸੂਟ ਸੀ ਨਾ, ਇਹ ਆਂਡਾ ਕੱਪੜਾ ਸੀਗਾ ਹਨਾ। ਵੈਸੇ ਮੈਨੂੰ ਕਟਿੰਗ ਕਰਨਾ ਔਖਾ ਤਾਂ ਬਹੁਤ ਲੱਗਿਆ, ਪਰ ਮੈਂ ਪਹਿਲਾਂ ਬਣਾਇਆ ਸੀ ਇਹਦੇ ਨਾਲ ਤਾਂ ਹੀ ਮੈਂ ਰਿਸਕ ਲੈ ਲਿਆ, ਤੇ ਨਹੀਂ ਮੈਂ ਛੇਤੀ ਛੇਤੀ ਰਿਸਕ ਲੈਂਦੀ ਨਹੀਂ ਹੁੰਦੀ। ਤੇ ਹੁਣ ਆਪਾਂ ਕੀ ਕਰਨਾ, ਅੱਜ ਤੁਹਾਨੂੰ ਮੈਂ ਲਾਈਨਿੰਗ ਅਟੈਚ ਕਰਨੀ ਵੀ ਬਹੁਤ ਸੌਖੇ ਤਰੀਕੇ ਨਾਲ ਦੱਸੂਗੀ, ਪੂਰੇ ਘੈਂਟ ਤਰੀਕੇ ਨਾਲ। ਦੋਨੋਂ ਪੱਲੇ ਇਕੱਠੇ ਨਹੀਂ ਲੈਣੇ ਜੀ, ਪਹਿਲਾਂ ਫਰੰਟ ਵਾਲਾ ਪੱਲਾ ਚੱਕੋ, ਉਹ ਤੇ ਬੈਕ ਫਰੰਟ ਦੀ ਕਟਿੰਗ ਕਰੋ। ਯਾਰ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ, ਕਿੱਧਰ ਚੱਲੀ ਜਾਂਦਾ। ਨਹੀਂ ਨਹੀਂ ਟਿਕਾਣੇ ਤੇ ਆ। ਆਪਾਂ ਕੀ ਕਰਨਾ, ਪਹਿਲਾਂ ਫਰੰਟ ਵਾਲਾ ਪੱਲਾ ਚੱਕਣਾ, ਠੀਕ ਹੈ। ਆ ਦੇਖੋ ਫਰੰਟ ਵਾਲਾ ਪੱਲਾ ਚੱਕਿਆ, ਕਟਿੰਗ ਕੀਤੀ, ਸਾਈਡ ਤੇ ਰੱਖਤਾ। ਹੁਣ ਆਪਾਂ ਚੱਕਣਾ ਬੈਕ ਵਾਲਾ ਪੱਲਾ, ਬੈਕ ਵਾਲਾ ਪੱਲਾ ਚੱਕ ਕੇ ਕਟਿੰਗ ਕਰਨੀ। ਇਹ ਨਹੀਂ ਹੁਣ ਮੈਂ